ਪੰਜਾਬੀ ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣਾਂ ਤੇ ਵੀਰਾਂ ਨੂੰ ਪਰਮਜੀਤ ਕੌਰ ਪੰਮੀ ਬੜੀ ਅਦਬ ਅਤੇ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ ਆਖਦੀ ਹੈ। ਦੋਸਤੋ ਦੋਸਤੋ ਅਸੀਂ ਸਭ ਜਾਣਦੇ ਹਾਂ ਕਿ ਜੋ ਪੁਰਾਣੇ ਜ਼ਮਾਨੇ ਦੀਆਂ ਬੀਬੀਆਂ ਜੋ ਅਕਸਰ ਇਹਨਾਂ ਲੰਮੀ ਹਿੱਕਾਂ ਵਾਲੇ ਗੀਤਾਂ ਨੂੰ, ਘੋੜੀਆਂ, ਸੁਹਾਗ, ਟੱਪੇ, ਸਿੱਠਣੀਆਂ ਨੂੰ ਗਾਇਆ ਕਰਦੀਆਂ ਸਨ, ਹੌਲੀ ਹੌਲੀ ਕਰਕੇ ਇਸ ਜਹਾਨ ਤੋਂ ਰੁਖਸਤ ਹੁੰਦੀਆਂ ਜਾ ਰਹੀਆਂ ਹਨ। ਤਾਂ ਕਿਸੇ ਵੇਲੇ ਇਸ ਗੱਲ ਦੀ ਚਿੰਤਾ ਲੱਗਦੀ ਹੈ ਕਿ ਇਹ ਜੋ ਸਾਡਾ ਸੱਭਿਆਚਾਰ ਹੈ, ਕੀਮਤੀ ਖਜ਼ਾਨਾ ਹੈ, ਕਿਤੇ ਅਣਗੌਲਿਆ ਨਾ ਹੋ ਜਾਵੇ, ਕਿਤੇ ਗਵਾਚ ਨਾ ਜਾਵੇ, ਸਾਡੀ ਆਉਣ ਵਾਲੀ ਪੀੜ੍ਹੀ ਕਿਤੇ ਇਸ ਖਜ਼ਾਨੇ ਤੋਂ ਅਣਜਾਣੀ ਨਾ ਰਹਿ ਜਾਵੇ। ਤਾਂ ਦੋਸਤੋ, ਅਸੀਂ ਸਾਰੇ ਕੋਸ਼ਿਸ਼ ਕਰੀਏ ਕਿ ਜੋ ਗੀਤ ਅਸੀਂ ਸੁਣੀਏ ਉਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰੀਏ, ਤਾਂ ਜੋ ਇਹ ਸਿਲਸਿਲਾ ਚੱਲਦਾ ਰਹੇ ਅਤੇ ਗੀਤ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਪੁੱਜਦਾ ਹੋ ਸਕਣ ਅਤੇ ਜਿਉਂਦੇ ਰਹਿ ਸਕਣ। ਅੱਜ ਦਾ ਜੋ ਗੀਤ ਹੈ, ਉਸ ਮੁਟਿਆਰ ਦੇ ਦਿਲ ਦੀ ਵੇਦਨਾ ਹੈ ਜਿਸ ਦਾ ਇੱਕ ਬੁੱਢੇ ਨਾਲ ਵਿਆਹ ਹੋ ਜਾਂਦਾ ਹੈ। ਹੁਣ ਦੇ ਜ਼ਮਾਨੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਜਿਹੜੇ ਰਿਸ਼ਤੇ ਹੁੰਦੇ ਹਨ ਉਹ ਹਾਨ ਪ੍ਰਵਾਨ ਹੁੰਦੇ ਹਨ, ਪਰ ਪੁਰਾਣੇ ਸਮੇਂ ਵਿੱਚ ਜਦੋਂ ਨਾਈ ਹੀ ਰਿਸ਼ਤੇ ਕਰਕੇ ਆ ਜਾਂਦੇ ਸਨ ਤਾਂ ਉਹ ਮੁੰਡੇ ਦੀ ਕਈ ਵਾਰ ਉਮਰ ਨੂੰ ਨਹੀਂ ਸੀ ਦੇਖਦੇ, ਉਸਦੀ ਜ਼ਮੀਨ ਜਾਇਦਾਦ ਨੂੰ ਦੇਖ ਲੈਂਦੇ ਸੀ। ਤਾਂ ਕਿਸੇ ਅੱਲ੍ਹੜ ਮੁਟਿਆਰ ਦਾ ਜਿਸ ਦਾ ਵਿਆਹ ਇੱਕ ਬੁੱਢੇ ਨਾਲ ਹੋ ਜਾਂਦਾ ਹੈ, ਤਾਂ ਸੁਣੋ ਫਿਰ ਉਸਦੇ ਮਨ ਦੀ ਵੇਦਨਾ ਕਿਉਂ ਕੀ ਕਹਿੰਦੀ ਹੈ। ਕੋਠੇ ਉੱਤੇ ਕੋਠੜਾ ਉੱਤੇ ਬੁੱਢੇ ਦੀ ਅਟਾਰੀ, ਹਾਏ ਓਏ ਰੱਬਾ ਉੱਤੇ ਬੁੱਢੇ ਦੀ ਅਟਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਕੋਠੇ ਚੜ੍ਹ ਕੇ ਵੇਖਦੀ ਬੁੱਢਾ ਪਿਆ ਚਾਦਰ ਤਾਣੀ, ਹਾਏ ਓਏ ਰੱਬਾ ਬੁੱਢਾ ਪਿਆ ਚਾਦਰ ਤਾਣੀ, ਬੁੱਢੇ ਨਾਲ ਕਿਉਂ ਵਿਆਹੀ ਸੀ।
ਪੱਲਾ ਚੁੱਕ ਕੇ ਵੇਖਦੀ ਬੁੱਢਾ ਬਾਪੂ ਦਾ ਹਾਣੀ, ਹਾਏ ਓਏ ਰੱਬਾ ਬੁੱਢਾ ਬਾਪੂ ਦਾ ਹਾਣੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਜਦ ਮੈਂ ਪਕਾਈਆਂ ਰੋਟੀਆਂ ਬੁੱਢਾ ਰੁੱਸ ਰੁੱਸ ਜਾਵੇ, ਹਾਏ ਓਏ ਰੱਬਾ ਬੁੱਢਾ ਰੁੱਸ ਰੁੱਸ ਜਾਵੇ, ਬੁੱਢੇ ਨਾਲ ਕਿਉਂ ਵਿਆਹੀ ਸੀ। ਜਦ ਮੈਂ ਰਿੰਨੀਆਂ ਸੇਵੀਆਂ ਬੁੱਢਾ ਹਫ ਹਫ ਖਾਵੇ, ਹਾਏ ਓਏ ਰੱਬਾ ਬੁੱਢਾ ਹਫ ਹਫ ਖਾਵੇ, ਬੁੱਢੇ ਨਾਲ ਕਿਉਂ ਵਿਆਹੀ ਸੀ। ਮੁੰਡੇ ਖੁੰਡੇ ਬੰਨਣ ਪੇਕੀਆਂ ਬੁੱਢਾ ਬੰਨੇ ਗੁਲਾ ਨਾਰੀ, ਹਾਏ ਓਏ ਰੱਬਾ ਬੁੱਢਾ ਬੰਨੇ ਗੁਲਾ ਨਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਮੁੰਡੇ ਖੁੰਡੇ ਖੇਡਣ ਕੌਡੀਆਂ ਬੁੱਢਾ ਨਿਤ ਦਾ ਜਵਾਰੀ, ਹਾਏ ਓਏ ਰੱਬਾ ਬੁੱਢਾ ਨਿਤ ਦਾ ਜਵਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਮੁੰਡੇ ਖੁੰਡੇ ਚੱਲੇ ਨੌਕਰੀ ਬੁੱਢੇ ਕਰ ਲਈ ਤਿਆਰੀ, ਹਾਏ ਓਏ ਰੱਬਾ ਬੁੱਢੇ ਕਰ ਲਈ ਤਿਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਹੋਰੀ ਤਾਂ ਆ ਗਏ ਖਾਟ ਕੇ ਬੁੱਢਾ ਨੌ ਸੌ ਦਾ ਹਾਰੀ, ਹਾਏ ਓਏ ਰੱਬਾ ਬੁੱਢਾ ਨੌ ਸੌ ਦਾ ਹਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ।
ਖਾਰੀ ਪਾ ਕੇ ਵੇਚਦੀ ਕੋਈ ਬੁੱਢੇ ਦਾ ਵਪਾਰੀ, ਹਾਏ ਓਏ ਰੱਬਾ ਕੋਈ ਬੁੱਢੇ ਦਾ ਵਪਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਕੋਈ ਨਾ ਸੁਣ ਕੇ ਬੋਲਦਾ ਖਾਰੀ ਭੋਏ ਨਾਲੋਂ ਭਾਰੀ, ਹਾਏ ਓਏ ਰੱਬਾ ਖਾਰੀ ਭੋਏ ਨਾਲੋਂ ਭਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਅੰਦਰ ਵੜ ਕੇ ਰੋਵੰਦੀ ਐ ਦੂਰ ਰਹਿੰਦੀ ਕੁਆਰੀ, ਹਾਏ ਓਏ ਰੱਬਾ ਐ ਦੂਰ ਰਹਿੰਦੀ ਕੁਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ। ਧੰਨਵਾਦ ਦੋਸਤੋ। ਗੀਤ ਨੂੰ ਸਮਝ ਕੇ, ਸੁਣ ਕੇ ਆਪਣੇ ਵੀ ਮਨ ਵਿੱਚ ਖਿਆਲ ਆਉਂਦਾ ਹੈ ਕਿ ਉਸ ਮੁਟਿਆਰ ਦੀ ਦਿਲ ਦੀ ਜੋ ਵੇਦਨਾ ਹੈ ਉਹ ਸੱਚੀ ਹੈ, ਜਿਸ ਦਾ ਕਜੋੜ ਵਿਆਹ ਹੋ ਜਾਂਦਾ ਹੈ। ਧੰਨਵਾਦ, ਫਿਰ ਮਿਲਾਂਗੇ ਅਗਲੇ ਗੀਤ ਵਿੱਚ।